ਕਹਿੰਦੇ ਨੇ ਕਿ ਜਦੋਂ ਇੱਕ ਕਾਂ ਮਾਰ ਕੇ ਟੰਗਿਆ ਹੋਵੇ ਤਾਂ ਉਸ ਤੋਂ ਬਾਅਦ ਹੋਰ ਕਈ ਖੁਲਾਸੇ ਹੋਣੇ ਸ਼ੁਰੂ ਹੋ ਜਾਂਦੇ ਨੇ। ਹੁਣ ਕੁਝ ਅਜਿਹਾ ਹੀ ਹੋਇਆ ਹੈ ਕ੍ਰਿਸਚਨ ਭਾਈਚਾਰੇ ਦੇ ਵਿੱਚ, ਜਦੋਂ ਪਾਸਟਰ ਖੁਦ ਨੂੰ ਆਪਣੇ ਆਪ ਨੂੰ ਰੱਬ ਦਾ ਬੰਦਾ ਦੱਸਣ ਵਾਲਾ ਬਜਿੰਦਰ ਸਿੰਘ ਜਦੋਂ ਦਾ ਅਦਾਲਤ ਨੇ ਟੰਗਿਆ ਹੈ, ਉਸ ਤੋਂ ਬਾਅਦ ਹੁਣ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਮੋਹਾਲੀ ਦੀ ਅਦਾਲਤ ਨੇ ਬੇਸ਼ੱਕ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਬਲਾਤਕਾਰ ਦੇ ਮਾਮਲੇ ਵਿੱਚ। ਉਸ ਤੋਂ ਬਾਅਦ ਕੁਝ ਲੋਕਾਂ ਦਾ ਹੌਸਲਾ ਵਧਿਆ, ਜਿਨ੍ਹਾਂ ਦੇ ਨਾਲ ਇਹੋ ਜਿਹੀਆਂ ਦੁਰਾਚਾਰ ਹੋਈਆਂ ਨੇ, ਉਹ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਹੁਣ ਇੱਕ ਹੋਰ ਪਾਸਟਰ ਹੈ ਜੋ ਗੁਰਦਾਸਪੁਰ ਦੀਨਾਨਗਰ ਦੇ ਨਾਲ ਸੰਬੰਧਿਤ ਹੈ, ਉਸ ਦੀ ਇੱਕ ਹੋਰ ਬ੍ਰਾਂਚ ਜੰਮੂ ਦੇ ਵਿੱਚ ਹੈ। ਉਸੇ ਨੂੰ ਲੈ ਕੇ ਇੱਕ ਵਿਅਕਤੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਵਿਅਕਤੀ ਦਾ ਕਹਿਣਾ ਹੈ ਕਿ ਜਸ਼ਨ ਗਿੱਲ ਪਾਸਟਰ ਹੈ, ਜਿਸ ਵੱਲੋਂ ਇਹਨਾਂ ਦੀ ਧੀ ਦੇ ਨਾਲ ਦਰਿੰਦਗੀਆਂ ਕੀਤੀਆਂ ਗਈਆਂ। ਬਾਅਦ ਵਿੱਚ ਜਦੋਂ ਉਹ ਗਰਭਵਤੀ ਹੋਈ ਤਾਂ ਉਸ ਦਾ ਜੋ ਅਬੋਰਸ਼ਨ ਕਰਵਾਇਆ ਗਿਆ, ਇੰਨੇ ਗੰਦੇ ਤਰੀਕੇ ਨਾਲ ਅਬੋਰਸ਼ਨ ਕਰਵਾਇਆ ਗਿਆ ਕਿ ਕੁੜੀ ਦੀ ਮੌਤ ਤੱਕ ਹੋ ਗਈ ਹੈ। ਆਓ ਸੁਣਦੇ ਹਾਂ ਇਸ ਬੰਦੇ ਤੋਂ ਜਸ਼ਨ ਗਿੱਲ ਪਾਸਟਰ ਬਾਰੇ ਅਤੇ ਉਸ ਦੀਆਂ ਘਿਨੌਣੀਆਂ ਹਰਕਤਾਂ ਬਾਰੇ, ਜਿਨ੍ਹਾਂ ਨੂੰ ਲੈ ਕੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਚਰਚ ਵਿੱਚ ਜਾਂਦੇ ਸੀ ਜਸ਼ਨ ਗਿੱਲ ਦੇ ਜੀ। ਸਾਡਾ ਰਿਸ਼ਤੇ ਵਿੱਚ ਉਹ ਚਾਚਾ ਹੀ ਲੱਗਦਾ ਜੀ ਮੇਰਾ। ਤੇ ਉੱਥੇ ਜਾਂਦੇ ਸਾਨੂੰ ਹੋ ਗਿਆ ਜੀ 1 ਸਾਲ ਹੋ ਗਿਆ ਸੀ ਜੀ। ਤੇ ਉਹਨੇ ਪਤਾ ਨਹੀਂ ਕਿਸ ਤਰ੍ਹਾਂ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਜੀ, ਮੇਰੀ ਬੇਟੀ BCA 'ਚ ਪੜ੍ਹਦੀ ਸੀ ਜੀ, ਲਾਸਟ ਉਹਦਾ ਸਮੈਸਟਰ ਸੀ BCA ਦਾ ਜੀ। ਤੇ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਉਹ ਰੇਪ ਕਰਦਾ ਰਿਹਾ। ਬਾਅਦ 'ਚ ਉਹਨੂੰ ਪ੍ਰੈਗਨੈਂਟ ਕਰ ਦਿੱਤਾ। ਫਿਰ ਆਪਣੀ ਇੱਕ ਜਾਣ ਪਹਿਚਾਣ ਦੀ ਉਹਦੀ ਨਰਸ ਸੀ ਕੁਲਵੰਤ ਕੌਰ ਆ, ਪਿੰਡ ਗੋਤ ਖੋਖਰ ਦੀ ਜੀ। ਉਹਦੇ 'ਚ ਉਹਨਾਂ ਉੱਥੇ ਜਾ ਕੇ ਜੀ ਉਹਨਾਂ ਨੇ ਅਬੋਰਸ਼ਨ ਕਰਾ ਦਿੱਤਾ। ਅਬੋਰਸ਼ਨ ਤੋਂ ਬਾਅਦ ਬੇਟੀ ਦੀ ਹਾਲਤ ਖਰਾਬ ਹੋ ਗਈ। ਸਾਨੂੰ ਤਾਂ ਪਹਿਲੇ ਪਤਾ ਨਹੀਂ ਚੱਲਿਆ ਜੀ। ਤੇ ਆਪਾਂ ਗੁਰਦਾਸਪੁਰ ਹਸਪੀਟਲ ਵਿੱਚ ਵੀ ਬੇਟੀ ਦਾ ਇਲਾਜ ਕਰਾਇਆ, ਦਾਖਲ ਕਰਾਇਆ। ਤੇ ਉੱਥੇ ਆਣ ਕੇ ਇਹਨਾਂ ਨੇ ਉਹਦਾ ਭਰਾ ਸਰਪੰਚ ਸੀ ਜੀ ਪਾਸਟਰ ਜੀ ਦਾ, ਉਹਨੇ ਉਹ ਤੇ ਇੱਕ ਅਣਪਛਾਨੀ ਵਿਅਕਤੀ ਸੀ ਜੀ, ਉਹਨਾਂ ਨੇ ਡਾਕਟਰ ਨੂੰ ਕਹਿ ਕੇ ਜੀ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਤੇ ਉੱਥੋਂ ਉਹਨਾਂ ਨੇ ਛੁੱਟੀ ਕਰਾਤੀ ਜੀ। 2 ਦਿਨ ਬਾਅਦ ਬੇਟੀ ਦੀ ਹਾਲਤ ਫਿਰ ਖਰਾਬ ਹੋ ਗਈ ਜੀ। ਤੇ ਘਰਦਿਆਂ ਨੇ ਕਿਹਾ ਵੀ ਡਾਕਟਰ ਨੇ ਅਲਟਰਾਸਾਊਂਡ ਲਿਖਿਆ ਸੀ ਤੇ ਆਪਾਂ ਪ੍ਰਾਈਵੇਟ ਕਰਾ ਲੈਂਦੇ ਹਾਂ ਜੀ। ਆਪਾਂ ਅਲਟਰਾਸਾਊਂਡ ਗੁਰਦਾਸਪੁਰੋਂ ਕਰਾਇਆ ਜੀ ਤੇ ਸਾਨੂੰ ਉੱਥੇ ਜਾ ਕੇ ਘਰਦਿਆਂ ਨੂੰ ਪਤਾ ਲੱਗਾ ਵੀ ਇਹ ਕੰਮ ਹੋਇਆ ਦਾ ਜੀ। ਤੇ ਬੇਟੀ ਨੇ ਫਿਰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ, ਤੇ ਉਹ ਉਸ ਟਾਈਮ ਵੀ ਬੇਟੀ ਦੇ ਮਗਰ ਹੀ ਉੱਥੇ ਆ ਗਿਆ ਜਿੱਥੇ ਅਲਟਰਾਸਾਊਂਡ ਘਰਦੇ ਕਰਾਉਣ ਗਏ ਜੀ ਪਾਸਟਰ। ਤੇ ਉਦੋਂ ਬਾਅਦ ਜੀ ਆਪਾਂ ਅੰਮ੍ਰਿਤਸਰ ਲੈ ਕੇ ਗਏ ਹਾਂ ਜੀ। ਤੇ ਅੰਮ੍ਰਿਤਸਰ ਜਾ ਕੇ ਬੇਟੀ ਦੀ ਡੈਥ ਹੋ ਜਾਂਦੀ ਏ। ਉੱਥੇ ਅਰਵਿੰਦਰ ਕੁਮਾਰ ASI ਆਉਂਦਾ ਏ ਆਪਣੀ ਪਾਰਟੀ ਲੈ ਕੇ, ਤੇ ਉਹ ਮੇਰੇ ਕੋਲੋਂ ਕੋਰੇ ਕਾਗਜ਼ਾਂ ਤੇ ਸਾਈਨ ਕਰਾ ਲੈਂਦੇ ਆ ਜੀ ਕਿ ਤੇਰੀ ਬੇਟੀ ਦੀ ਡੈੱਡ ਬਾਡੀ ਆਪਾਂ ਲੈ ਕੇ ਜਾਣੀ ਹੈ ਜੀ। ਉਹ ਜੀ ਫਿਰ 174 ਦੀ ਕਾਰਵਾਈ ਕਰਦੇ ਆ, ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ 174 ਹੁੰਦੀ ਕੀ ਹੈ ਜੀ। ਅਤੇ ਉਦੋਂ ਬਾਅਦ ਫਿਰ ਆਪਾਂ SSP ਸਾਹਿਬ ਦੇ ਪੇਸ਼ ਹੋਏ ਹਾਂ ਜਾ ਕੇ ਜੀ, ਅਤੇ ਫਿਰ ਜਾ ਕੇ ਪਰਚਾ ਜਿਹੜਾ ਜੀ ਕੱਟਿਆ ਇਹਨਾਂ ਨੇ, 60-65 ਦਿਨ ਲਾ ਤੇ ਪਰਚਾ ਕੱਟਣ ਲੱਗੇ ਜੀ। ਅਤੇ ਪਰਚੇ ਵਿੱਚ ਵੀ ਸਾਰਿਆਂ ਦੇ ਨਾਂ ਨਹੀਂ ਪਾਏ ਜੀ ਜਿਹੜੇ ਨਾਂ ਲਿਖੇ ਸੀ ਜੀ। ਅੱਜ ਤੱਕ ਵੀ ਕੁਲਵੰਤ ਕੌਰ ਦਾ ਨਾਂ ਹੀ ਨਹੀਂ ਪੁਲਿਸ ਆਉਣ ਦਿੰਦੀ ਵਿੱਚ। ਅਤੇ ਪੁਲਿਸ ਵਾਲੇ ਮੈਨੂੰ, ਮੈਂ ਜਾਂਦਾ ਵਾਂ ਅਤੇ ਮੈਨੂੰ ਦਬਕੇ ਮਾਰਦੇ ਆ ਵੀ ਤੁਸੀਂ ਰਾਜ਼ੀਨਾਮਾ ਕਰੋ ਜੀ, ਤੁਹਾਡਾ ਆਪਾਂ ਰਾਜ਼ੀਨਾਮਾ ਕਰਾ ਦਿੰਦੇ ਹਾਂ। ਮੈਂ ਈ ਰਿਕਸ਼ਾ ਚਲਾਉਂਦਾ ਵਾਂ ਜੀ ਅਤੇ ਗਰੀਬ ਬੰਦਾ ਜੀ, ਗਰੀਬ ਬੰਦਾ ਵਾਂ ਮੈਂ, ਅਤੇ ਮਤਲਬ ਪੁਲਿਸ ਵਾਲੇ ਮੈਨੂੰ ਤੰਗ ਪਰੇਸ਼ਾਨ ਬੜਾ ਕਰਦੇ ਆ ਜੀ।
ਕੋਈ ਨਹੀਂ, ਆਰਾਮ ਨਾਲ।
ਅਤੇ ਮੈਂ ਆਪਣਾ ਘਰ ਛੱਡ ਕੇ 2 ਸਾਲ ਹੋ ਗਿਆ ਜੀ, ਅਤੇ ਹੁਣ ਮੈਂ ਆਪਣਾ ਘਰ ਵੀ ਵੇਚ ਦਿੱਤਾ ਜੀ। ਮੈਂ ਇਨਸਾਫ ਲੈਣਾ ਵਾ ਜੀ।
ਬਾਕੀ ਵੀ ਦੱਸ ਦਿਓ ਕੁਲਦੀਪ ਕੌਰ, ਸਾਰਾ ਦੱਸ ਦਿਓ।
ਬਾਕੀ ਇਹ FIR ਦੀ ਕਾਪੀ ਆ ਜੀ, ਅਤੇ ਇਹ ਪੋਸਟਮਾਰਟਮ ਦੀ ਕਾਪੀ ਆ ਜੀ ਬੇਟੀ ਦੀ। ਇਹ ਜਿਹੜੀ ਜੀ ਮੈਂ SHO ਨੂੰ ਜਾ ਕੇ ਜੀ ਇਹ 6 ਤਰੀਕ ਤੀਜਾ ਮਹੀਨਾ 2025 ਚ SHO ਸਾਹਿਬ ਨੂੰ ਦੱਸਿਆ ਵੀ ਜਿੱਥੇ ਇਸ ਟਾਈਮ ਉਹ ਜੰਮੂ ਰਹਿ ਰਿਹਾ ਵਾ ਜੀ, ਅਤੇ ਮੇਰੇ ਨਾਲ ਚਲੋ, ਉਹਨੂੰ ਅਰੈਸਟ ਕਰੋ, ਅਤੇ ਕੋਈ ਕਾਰਵਾਈ ਨਹੀਂ ਕਰ ਰਹੇ ਜੀ ਉਹਨਾਂ ਦੇ। ਬਕਾਇਦਾ ਮੈਂ ਉਹਨਾਂ ਕੋਲੋਂ ਰਿਸੀਵ ਕਰਾਈ ਆ ਕਾਪੀ ਜੀ। ਅਤੇ ਇੱਕ ਕਾਪੀ ਜੀ ਮੈਂ ਮਾਨਯੋਗ SSP ਸਾਹਿਬ ਕੋਲੋਂ ਗਿਆ ਜੀ। ਦੋ ਵਾਰੀ ਮੇਰੇ ਪਿੰਡ ਦਾ ਸਰਪੰਚ ਸਾਹਿਬ ਅਤੇ ਨਾਲੇ ਉਹ ਵਕੀਲ ਸਾਹਿਬ ਨੇ, ਉਹ ਗਏ ਆ ਜੀ ਮੇਰੇ ਨਾਲ। SSP ਵੀ ਸਾਡੀ ਕੋਈ ਨਹੀਂ ਸੁਣਦਾ ਪਿਆ ਜੀ। ਫਿਰ ਆਪਾਂ ਉਹਨਾਂ ਨੇ ਕਿਹਾ ਵੀ ਆਪਾਂ ਕਾਪੀ ਹੈ ਡਾਕ ਰਸਤੇ, ਫਿਰ ਇੱਕ ਕਾਪੀ ਮੈਂ SSP ਸਾਹਿਬ ਨੂੰ ਭੇਜੀ ਹੈ ਜੀ ਵੀ ਇਹ ਜਿਹੜਾ ਬੰਦਾ ਇਸ ਟਾਈਮ ਫਲਾਣੀ ਜਗ੍ਹਾ 'ਤੇ ਆ ਜੀ ਅਤੇ ਇਹਨੂੰ ਅਰੈਸਟ ਕੀਤਾ ਜਾਵੇ ਜੀ, ਪਰ ਕੋਈ ਕਾਰਵਾਈ ਨਹੀਂ ਕਰਦੇ ਜੀ। ਅਤੇ ਇਹ ਉਹਦੇ PO ਦੇ ਆਰਡਰ ਆ ਜੀ ਜੱਜ ਸਾਹਿਬ ਵੱਲੋਂ ਵੀ ਜਿਹੜਾ ਉਹਨਾਂ ਨੂੰ PO ਕੀਤਾ ਗਿਆ ਦਾ, ਅਤੇ ਫਿਰ ਵੀ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ। ਅਤੇ ਜਿਹੜਾ ਹੁਣ SHO ਸਾਹਿਬ ਮੌਜੂਦਾ ਨੇ, ਉਹ ਮੈਨੂੰ ਕਹਿੰਦੇ ਆ ਵੀ ਤੂੰ ਰਾਜ਼ੀਨਾਮਾ ਕਰ। 2-2 3-3 ਘੰਟੇ ਜਦੋਂ ਮੈਂ ਜਾਂਦਾ ਵਾਂ ਉੱਥੇ ਬੁਲਾਉਂਦਾ, ਮੈਂ ਹੀ ਜਾਂਦਾ ਪੁੱਛਣਾ ਉਹਨਾਂ ਨੂੰ, ਅਤੇ ਮੈਨੂੰ 2-2 3-3 ਘੰਟੇ ਹਰਾਸਮੈਂਟ ਕਰਦਾ, ਬਹਾਲ ਲੈਂਦਾ ਥਾਣੇ ਦੇ ਅੰਦਰ, ਅਤੇ ਬਾਅਦ 'ਚੋਂ ਮੈਨੂੰ ਕਹਿੰਦਾ ਹੁਣ ਤੂੰ ਜਾ, ਤੇਰਾ ਕੰਮ ਕੋਈ ਨਹੀਂ ਹੈ ਜੀ।
ਹੋਰ ਦਿਖਾਉਣਾ ਕੁਛ?
ਅਤੇ ਇੱਕ ਹਾਂਜੀ, ਇੱਕ ਇਹ ਜਿਹੜਾ ਜੀ ਇਹ ਵਰਦੀ ਪਾਈ ਦੀ ਹੈ ਜਿਹਨੇ ਜੀ, ਇਹ ਬੜਾ ਤੰਗ ਪਰੇਸ਼ਾਨ ਕਰਦੇ, ਉਹਦਾ ਭਤੀਜਾ ਵਾ ਜੀ। ਅਤੇ ਇੱਕ ਇਹਨਾਂ ਦਾ ਪਾਸਟਰ ਦਾ ਭਰਾ ਵਾ ਬਖਸ਼ੀਸ਼ ਚੰਦ, SPD ਨਾਲ ਲੱਗਾ ਦਾ ਜੀ, ਅਤੇ SPD ਕੋਲੋਂ ਮੈਨੂੰ ਦਬਕੇ ਮਰਵਾਏ ਆ ਜੀ ਇਹਨਾਂ ਨੇ, ਅਤੇ ਮੇਰੇ ਘਰ ਆਣ ਕੇ ਵੀ ਅਤੇ ਮੈਨੂੰ ਕਚਹਿਰੀ ਵਿੱਚ ਵੀ, ਅਤੇ ਬਾਅਦ 'ਚੋਂ ਉੱਥੇ ਆਪਣੇ ਦਫ਼ਤਰ ਲਿਆ ਕੇ ਗਏ ਆ ਜੀ, ਅਤੇ ਉੱਥੇ ਵੀ ਮੈਨੂੰ ਇਹ ਕਹਿੰਦੇ ਆ ਵੀ ਰਾਜ਼ੀਨਾਮਾ ਕਰ।
ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਜਸ਼ਨ ਗਿੱਲ ਦੀ ਇਹ ਫੋਟੋ ਹੈ, ਜਿਹੜਾ ਕਿ ਇੱਕ ਬਲਾਤਕਾਰੀ ਹੈ ਜੀ।
ਪੀਓ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਵੀ ਉਹਨੂੰ ਤੇ ਜੱਜ
ਹਾਂਜੀ, 1 ਸਾਲ ਹੋ ਗਿਆ ਪੀਓ ਹੋਏ ਨੂੰ ਜੀ। ਪਰਚਾ 2023 ਦਾ ਪਰਚਾ 5ਵੇਂ ਮਹੀਨੇ ਦਾ ਜੀ, 7ਵੇਂ ਮਹੀਨੇ ਸੌਰੀ।
ਪਰਚਾ ਇਹ 7ਵੇਂ ਮਹੀਨੇ ਦਾ ਜੀ। ਹਾਂਜੀ।
ਜਿਹੜਾ ਕਿ ਇਹ ਆਪਣੀ ਬੇਟੀ ਨੂੰ ਏਅਰਪੋਰਟ ਤੇ ਛੱਡਣ ਜਾਂਦਾ ਜੰਮੂ, ਜਦ ਕਿ ਪੁਲਿਸ ਨੂੰ ਪਤਾ ਹੁੰਦਾ ਕਿ ਇਹ ਬੰਦਾ ਜਾ ਕਿੱਥੇ ਰਿਹਾ। ਰਾਤ ਨੂੰ ਇਹ ਘਰ ਆਉਂਦਾ, ਰਾਤ ਨੂੰ ਘਰ ਆ ਕੇ ਸਵੇਰ ਜਲਦੀ ਘਰ ਤੋਂ ਨਿਕਲ ਜਾਂਦਾ, ਨੇਰੇ ਨੇਰੇ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਨਿਕਲ ਜਾਂਦਾ ਉੱਥੋਂ। ਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਇਹ ਬੰਦਾ ਕਿੱਥੇ ਆਇਆ, ਕੀ ਕਰਦਾ, ਜਦ ਕਿ ਸੰਡੇ ਨੂੰ ਚਰਚ ਜੰਮੂ ਚ ਲਾਉਂਦਾ ਏ। ਮਤਲਬ ਕਿ ਮੀਡੀਆ ਸਾਹਮਣੇ ਨਹੀਂ ਆਉਂਦਾ, ਉੱਥੇ ਬਿਲਕੁਲ ਪਤਾ ਕਿ ਉਸ ਜਗ੍ਹਾ ਦਾ ਪਤਾ ਸਾਨੂੰ ਕਿ ਸਾਡੇ ਨਾਲ ਪੁਲਿਸ ਚੱਲੇ, ਅਸੀਂ ਉਹਨੂੰ ਅਰੈਸਟ ਕਰਾਵਾਂਗੇ, ਪਰ ਲੇਕਿਨ ਪੁਲਿਸ ਹੱਥ ਹੀ ਨਹੀਂ ਪਾਉਂਦੀ ਕਿ ਅਸੀਂ ਨਹੀਂ ਜਾਣਾ, ਜੋ ਤੁਸੀਂ ਕਰਨਾ ਕਰ ਲਓ। ਅੱਗੇ ਤੇ ਪੁਲਿਸ ਇਹ ਕਹਿ ਰਹੀ ਹੈ ਕਿ ਜੋ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ, ਪਰ ਐਦਾਂ ਦੇ ਬੰਦੇ ਬਾਹਰ ਘੁੰਮਦੇ ਨੇ, ਫਿਰ ਆਮ ਪਬਲਿਕ ਕਿੱਥੇ ਜਾਊਗੀ ਦੱਸੋ?
ਇਹ ਕੋਈ ਪੋਲੀਟੀਕਲ ਬੰਦਾ ਜਿਹੜਾ ਇਹਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਪਿੱਛੇ ਕੋਈ?
ਦੇਖੋ ਜੀ, ਉਹਦਾ ਭਰਾ ਇੱਕ DIG ਹੈ, ਇੱਕ ਸਰਪੰਚ ਹੈ, ਇੱਕ DIG ਪੂਰੀ ਸਿਫਾਰਸ਼ ਕਰਦੇ DIG ਦੇ ਗਨਮੈਨ ਨੇ ਜਿਹੜੀ ਉਹਦੀ ਸਪੋਰਟ ਪੂਰੀ ਕਰਦੇ ਨੇ।
ਉਹਦਾ ਭਰਾ ਇਹ ਇੱਕ ਸਰਪੰਚ ਜੀ, ਇਹਨੇ ਗਨਮੈਨ ਜੀ ਦੀ ਆਈ ਜੀ।
ਪੁਲਿਸ ਪ੍ਰਸ਼ਾਸਨ ਤੇ ਬੰਦੇ ਦੇ ਦਬਾਅ ਬਣਾ ਕੇ ਰੱਖਿਆ ਪੂਰਾ ਕਿ ਅਰੈਸਟ ਨਾ ਕਰੋ, ਜੋ ਹੁੰਦਾ ਉਹ ਹੋਣ ਦਿਓ। ਉਹ ਤੋਂ ਬਾਅਦ ਚ ਇਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰਦੇ। ਇਹ ਬੰਦਾ ਅੱਜ ਪਹਿਲਾਂ ਵੀ ਦੱਸ ਚੁੱਕਿਆ ਕਿ ਘਰ ਵੇਚ ਕੇ ਅੰਮ੍ਰਿਤਸਰ ਰਹਿ ਰਿਹਾ ਤੇ ਫੋਨ ਬੰਦ ਕਰਕੇ ਇਹਦਾ ਇਹ ਇੰਨਾ ਕੁ ਉਹਨੂੰ ਡਰਾ ਰੱਖਿਆ ਇਹ ਬੰਦਾ ਕਿ ਮੀਡੀਆ ਸਾਹਮਣੇ ਆਊਗਾ ਤੇਰਾ ਇਲਜ਼ਾਮ ਬੁਰਾ, ਤੇ ਤੇਰੀ ਕੁੜੀ ਨਾਲ ਤਾਂ ਮਾਰ ਦਿੱਤਾ ਗਿਆ, ਤੈਨੂੰ ਵੀ ਮਾਰ ਦਿੱਤਾ ਜਾਊਗਾ। ਤੇ ਪੁਲਿਸ ਦੀ ਇਹ ਦੇਖੋ ਕਿੱਡੀ ਬੜੀ ਗਲਤੀ ਹੈ ਕਿ ਇੱਕ ਐਕਸੀਡੈਂਟ 'ਚ ਕੇਸ ਬਣਾ ਦਿੱਤਾ ਗਿਆ 304 ਏ ਧਾਰਾ।
ਕਿੱਦਾਂ ਹੋਈ ਸੀ ਮੌਤ ਕੁੜੀ ਦੀ, ਉਹ ਦੱਸੋ ਥੋੜਾ।
ਕੁੜੀ ਜਦੋਂ ਕਿ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਜੀ, ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹਦਾ ਅਬੋਰਸ਼ਨ ਕਰਾਉਂਦਾ ਜਸ਼ਨ ਗਿੱਲ ਘਰਦਿਆਂ ਤੋਂ ਚੋਰੀ, ਘਰਦਿਆਂ ਤੋਂ ਚੋਰੀ ਅਬੋਰਸ਼ਨ ਕਰਾਉਂਦਾ ਤੇ 2 ਦਿਨ ਬਾਅਦ ਕੁੜੀ ਨੂੰ ਪੇਨ ਹੁੰਦਾ ਤੇ ਉਹ ਆਪਣੀ ਮਾਂ ਨੂੰ ਦੱਸਦੀ ਆ ਕੇ। ਉਹ ਤੋਂ ਬਾਅਦ ਉਹ ਕਹਿੰਦਾ ਮੈਂ ਪ੍ਰੇਅਰ ਕਰ ਦਿੰਦਾ, ਪ੍ਰੇਅਰ ਕਰਕੇ ਉਹਨੂੰ 5000 ਰੁਪਏ ਦਿੱਤਾ ਜਾਂਦਾ ਕਿ ਬਹੁਤ ਵੱਡੀ ਰਕਮ ਹੈ ਇਹਦੇ ਲਈ, ਕਿ 5000 ਰੁਪਇਆ ਦੇ ਕੇ ਇਹਨਾਂ ਨੂੰ ਮਤਲਬ ਇੱਕ ਲਾਲਚ ਦੇ ਕੇ 5000 ਦਾ ਕਿ ਤੁਸੀਂ ਮੀਡੀਆ ਸਾਹਮਣੇ ਨਾ ਆਇਓ। ਉਹਦੀ 2 ਦਿਨ ਬਾਅਦ ਪੇਨ ਹੋਣਾ ਸ਼ੁਰੂ ਹੁੰਦਾ, ਹਸਪੀਟਲ ਲੈ ਕੇ ਜਾਂਦੇ ਆ, ਉਹਦੀ ਉੱਥੇ ਡੈਥ ਹੋ ਜਾਂਦੀ ਹੈ। ਕੁੜੀ ਨੂੰ ਐਡਾ ਕੁ ਡਰਾ ਰੱਖਿਆ ਸੀ ਇਹ ਬੰਦੇ ਨੇ, ਉਹ ਸਹਿਮ ਕੇ ਡਰ ਕੇ ਉਹਦੀ ਮੌਤ ਹੋ ਜਾਂਦੀ ਹੈ। ਤੇ ਪੁਲਿਸ ਨੇ ਐਡਾ ਕੁ ਘਟੀਆ ਕੰਮ ਕੀਤਾ ਕਿ 304 ਏ ਧਾਰਾ ਲਾ ਦਿੱਤੀ ਕਿ ਐਕਸੀਡੈਂਟ ਬਣਾ ਦਿੱਤਾ। 376 304 ਕਿਵੇਂ ਐਕਸੀਡੈਂਟ ਦੀ ਧਾਰਾ ਬਣਾ ਸਕਦੇ ਹੋ? ਅਸੀਂ ਹਾਈ ਕੋਰਟ ਜਾਵਾਂਗੇ ਕਿ ਜਿਹੜੇ ਪੁਲਿਸ ਨੇ ਤੁਹਾਡੇ ਨਾਲ ਲਿੱਤੇ, ਮੈਂ ਤੁਹਾਨੂੰ ਮੀਡੀਆ ਸਾਹਮਣੇ ਦਿਖਾਉਣਾ ਚਾਹੁੰਦਾ, ਦੁਬਾਰੇ ਫੇਰ ਨਾ ਬੋਲਾਂਗਾ, ਜਿਹੜੀ ਪੂਰੀ ਇਸ ਜਸ਼ਨ ਗਿੱਲ ਦੀ ਸਪੋਰਟ ਕਰਦੇ ਨੇ। ਉਹ ਤੋਂ ਇੱਕ ਹੋਰ ਫੋਟੋ ਸੀਗੀ ਭਾਈ ਦਿਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਨਰਸਿੰਗ ਦਾ ਕੋਰਸ ਕਰਦਾ ਸੀਗਾ ਇਹ ਬੰਦਾ। ਇਹ ਪੁਲਿਸ ਦੀ ਵਰਦੀ 'ਚ ਫੋਟੋ ਧਰਾ ਕੇ ਇਹਨਾਂ ਨੂੰ ਉੱਤੋਂ ਭੇਜਦਾ ਪਿਆ, ਤੁਸੀਂ ਸਾਡਾ ਕਹਿੰਦਾ ਕੁਝ ਨਹੀਂ ਵਿਗਾੜ ਸਕਦੇ। ਜਿਹੜਾ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਂ ਰਵਿੰਦਰ ਕੁਮਾਰ ਬਰਿਆਲੀ ਚੌਂਕੀ ਐਸਆਈ, ਜਤਿੰਦਰ ਕੁਮਾਰ ਐਸਐਚਓ ਦੀਨਾਨਗਰ, ਮਤਲਬ ਦੀਨਾਨਗਰ ਥਾਣੇ ਦਾ ਹੀ ਮੁਕੱਦਮਾ ਹੈ। ਤੇ ਡੈਨੀਵਾਲ ਗਿੱਲ ਸਰਪੰਚ ਪਾਸਟਰ ਦਾ ਭਰਾ, ਅਸੀਸ ਗਿੱਲ ਨਕਲੀ ਪੁਲਿਸ ਵਾਲਾ ਜਿਹੜਾ ਕਿ ਇਹੀ ਹੈ ਨਾ ਜੀ, ਇਹ ਇਹੀ ਹੈ ਜੀ ਅਸੀਸ ਗਿੱਲ।
ਮੰਗਲ ਸਿੰਘ
ਬਖਸ਼ੀਸ਼ ਚੰਦ ਐਸਪੀਡੀ ਗਨਮੈਨ ਉਹਦਾ ਜੀ, ਜਿਹੜਾ ਤੰਗ ਪਰੇਸ਼ਾਨ ਕਰਦਾ ਇਹਨਾਂ ਨੂੰ ਜੀ। ਚਰਚ
ਇਹ ਜਾਰਜ ਮਸੀਹ।
ਜਾਰਜ ਮਸੀਹ ਚਾਚੇ ਦਾ ਮੁੰਡਾ, ਐਸਪੀ ਸਰਪੰਚ ਦਾ ਮਾਮਾ, ਜੋ ਕਿ ਜੰਮੂ ਕਸ਼ਮੀਰ 'ਚ ਇਸ ਟਾਈਮ ਐਸਪੀ ਹੈ, ਤੇ ਅਮਰੀਤ ਰੰਧਾਵਾ ਐਸਐਚਓ ਜਿਹੜਾ ਇਸ ਟਾਈਮ ਹੁਣ ਇਸ ਟਾਈਮ ਉਸ ਥਾਣੇ 'ਚ ਹੈ, ਤੇ ਮਨੀ ਬੈਂਸ ਥਾਣੇ ਦਾ ਮੁਨਸ਼ੀ ਇਸ ਟਾਈਮ।
ਸਾਲਾ ਜਿਹੜਾ ਐਸ ਜਿਹੜਾ ਮੁੰਸ਼ੀ ਹੈ।
ਮਤਲਬ ਇੱਥੇ ਐਡਾ ਕੁ ਦਬਾਅ ਪਾ ਕੇ ਰੱਖਿਆ ਹੋਇਆ ਉਹ ਬੰਦਿਆਂ ਨੇ ਕਿ ਇਹ ਕਾਰਵਾਈ ਨਾ ਕਰ ਸਕਣ ਕੋਈ ਵੀ। ਇੱਦਾਂ ਦੇ ਬੰਦੇ ਇਸ ਟਾਈਮ ਜੰਮੂ ਸ਼ਰੇਆਮ ਬੰਦਾ ਘੁੰਮ ਰਿਹਾ, ਆਪਣੇ ਘਰਦਿਆਂ ਨੂੰ ਛੱਡਣ ਜਾ ਰਿਹਾ ਏਅਰਪੋਰਟ 'ਤੇ। ਤੁਹਾਨੂੰ ਵੀਡੀਓ ਵੀ ਮੈਂ ਦਿਖਾ ਦਿੰਦਾ ਉਹਨਾਂ ਦੀ। ਉਹ ਆਪਣੇ ਘਰਦਿਆਂ ਨੂੰ ਛੱਡਣ ਜਾਂਦਾ ਉਹ ਏਅਰਪੋਰਟ 'ਤੇ, ਪੁਲਿਸ ਕਹਿੰਦੀ ਸਾਨੂੰ ਕੋਈ ਨਾ ਘਰ-ਬਾਰ ਆਉਂਦਾ ਨਾ ਕੋਈ ਕਿਤੇ, ਸਾਨੂੰ ਦੱਸੋ। ਜਦ ਦੱਸਣ ਜਾਂਦੇ ਆ, ਉਹ ਬੰਦੇ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਇਹ ਇਹਦੀ ਵੀਡੀਓ ਜੀ।
ਵੀਡੀਓ ਕਿੱਥੇ ਵਧੀਆ।
एक तो लड़की की उम्र कितनी थी और उसका कोई डाइंग डिक्लेरेशन कुछ था, कुछ किसी ने रिकॉर्ड किया था?
ਲੜਕੀ ਦੀ 21 ਸਾਲ ਸੀ,
22 ਸਾਲ ਉਮਰ।
ਏਜ 22 ਸਾਲ ਸੀਗੀ ਜੀ ਉਹਦੀ ਜੀ। ਕੁੜੀ ਦੀ ਏਜ 22 ਸਾਲ ਸੀ। ਕੁੜੀ ਦੀ ਫੋਟੋ ਦਿਖਾ ਸਕਦਾ ਮੀਡੀਆ ਸਾਹਮਣੇ ਜਿਹੜੀ ਕੁੜੀ ਦਾ ਹੋਇਆ ਸੀਗਾ ਜੀ?
नहीं, वो पिक्चर में।
ਠੀਕ ਹੈ, ਰਨ
पर ये आप ये पूछना चाहेंगे कि रिलेशनशिप कंसेंशुअल था या आप कैसे कह सकते हैं कि ये जबरदस्ती था?
ਨਹੀਂ, ਉਹ ਸੀ ਜ਼ਬਰਦਸਤੀ ਸੀਗਾ ਜੀ ਇਹ। ਇੱਕੋ ਕੁੜੀ ਜਦ ਘਰਦਿਆਂ ਨੂੰ ਦੱਸਣਾ ਚਾਹੇ, ਉਹ ਤੋਂ ਬਾਅਦ ਉਹਦਾ ਅਬੋਰਸ਼ਨ ਕਰਾ ਕੇ ਉਹਨੂੰ ਨਾਲ ਦੀ ਨਾਲ ਉਹਦਾ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ। ਉੱਤੋਂ ਡਾਕਟਰਾਂ ਨੇ ਵੀ ਜਿਹੜੀ ਉਹਨੂੰ ਪੈਸੇ ਦੇ ਕੇ ਰਿਪੋਰਟ ਵੀ ਪੋਸਟਮਾਰਟਮ ਦੀ, ਭਾਜੀ ਕੀ ਲਿਖਿਆ ਸੀਗਾ ਉਹ 'ਚ? ਉਹ ਰਿਪੋਰਟ ਵੀ ਸਾਨੂੰ ਘੱਟੋ ਘੱਟ 2, 2.5, 3 ਮਹੀਨੇ ਬਾਅਦ ਦਿੱਤੀ ਸੀਗੀ ਰਿਪੋਰਟ ਵੀ। ਇਹਨਾਂ ਨੇ ਚੱਕਰ ਮਾਰਦੇ ਥੱਕ ਗਏ, ਅੱਜ ਦੇ ਰਹੇ ਰਿਪੋਰਟ, ਕੱਲ੍ਹ ਦੇ ਰਹੇ। ਪੋਸਟਮਾਰਟਮ ਦੌਰਾਨ ਦੇਖੋ ਤੁਸੀਂ, ਐਕਸੀਡੈਂਟ ਕੇਸ ਬਣਾਇਆ ਗਿਆ, ਕਿੱਡੀ ਵੱਡੀ ਗੱਲ ਹੈ ਜੀ।
ਕਿੱਦਾਂ ਐਕਸੀਡੈਂਟ, ਕਿੱਦਾਂ ਕੀ ਮੌਤ ਹੋਈ, ਕਿਸ ਤਰ੍ਹਾਂ ਜਾ ਰਹੀ ਸੀ?
ਅਬੋਰਸ਼ਨ ਤੋਂ ਬਾਅਦ ਉਹਦੀ ਮੌਤ ਹੋਈ, ਐਕਸੀਡੈਂਟ ਤਾਂ ਬਣਾਇਆ ਗਿਆ ਨਾ ਪੁਲਿਸ ਪ੍ਰਸ਼ਾਸਨ ਵੱਲੋਂ।
ਐਕਸੀਡੈਂਟ 'ਚ ਕੀ ਲਗਾਇਆ? ਸਾਈਕਲ ਤੇ ਜਾ ਰਹੀ ਸੀ, ਸਕੂਟਰ ਤੇ ਜਾ ਰਹੀ ਸੀ, ਕਿੱਦਾਂ ਹੋਇਆ? 304 ਇਹ ਰੋਡ ਐਕਸੀਡੈਂਟ ਦਾ ਕੀ ਹੈ?
ਕੁਛ ਲਿਖਿਆ ਸੀ ਭਾਜੀ ਉਹ 'ਚ?
ਨਹੀਂ, 304 ਜਿਹੜੀ ਇਹ ਲੱਗੀ ਸੀ।
ਹਾਂ ਭਾਜੀ, ਉਹ 'ਚ ਕੁਛ ਨਹੀਂ ਦਿਖਾਇਆ, ਸਿਰਫ ਨਾਰਮਲੀ ਐਕਸੀਡੈਂਟ ਦਿਖਾਤਾ। FI ਤੁਹਾਨੂੰ ਸਾਰਿਆਂ ਨੂੰ ਕਾਪੀ ਦੇ ਦੂੰ, ਤੁਸੀਂ ਚੈੱਕ ਕਰ ਲਿਓ। ਤੁਹਾਨੂੰ ਮੀਡੀਆ 'ਚ ਮੈਂ ਗਰੁੱਪ 'ਚ ਪਾ ਦਾਂਗਾ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਤੁਸੀਂ ਕਹਿੰਦੇ ਹੋ ਅਬੋਰਸ਼ਨ ਦੌਰਾਨ ਉਹਦੀ ਸਿਹਤ ਖਰਾਬ ਹੋਈ ਤੇ ਉਹਦੀ ਜਾਨ ਚਲੀ ਗਈ, ਤੁਸੀਂ ਇਹ ਕਹਿੰਦੇ ਹੋ।
ਬਿਲਕੁਲ ਜੀ, ਬਿਲਕੁਲ।
ਕੁੜੀ ਨੇ ਮਰਨ ਤੋਂ ਪਹਿਲਾਂ ਕੋਈ ਸਟੇਟਮੈਂਟ ਦਿੱਤੀ ਸੀ, ਕੋਈ ਬਿਆਨ ਆਇਆ ਉਸ ਸਾਹਮਣੇ?
ਕੋਈ ਕੁੜੀ ਨੇ ਆਪਣੀ ਸਿਰਫ ਮਾਂ ਨੂੰ ਦੱਸਿਆ ਸੀਗਾ, ਉਹਦੀ ਹਾਲਤ ਬਹੁਤ ਖਰਾਬ ਸੀਗੀ, ਬਹੁਤ ਜ਼ਿਆਦਾ ਬਲੀਡਿੰਗ ਹੋਣ ਲੱਗ ਗਈ ਸੀਗੀ ਬਹੁਤ ਜ਼ਿਆਦਾ।
ਨਹੀਂ, ਉਹਦਾ ਕੋਈ ਬਿਆਨ ਨਹੀਂ। ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ।
ਮਾਤਾ ਨੇ ਉਹਦੀ ਨੇ ਪੁੱਛਿਆ ਵੀ ਕੀ ਹੋਇਆ, ਉਹਨਾਂ ਨੇ ਦੱਸਿਆ, ਜਦੋਂ ਗੱਲਬਾਤ ਦੱਸੀ, ਕਹਿੰਦੀ ਮੈਨੂੰ ਪਾਪਾ ਤੋਂ ਡਰ ਲੱਗਦਾ ਵਿਚਾਰੇ ਕਿ ਮੈਂ ਪਾਪਾ ਦੇ ਸਾਹਮਣੇ ਕੀ, ਫਾਦਰ ਸਾਹਮਣੇ ਕੀ ਗੱਲ ਕਰਾਂਗੀ।
ਆਪਣੀ ਛੋਟੀ ਭੈਣ ਨੂੰ ਉਹਨੇ ਸਾਰਾ ਕੁਝ ਦੱਸਿਆ।
ਉਹਨੇ ਆਪਣੀ ਇੱਕ ਛੋਟੀ ਭੈਣ ਨੂੰ ਦੱਸਿਆ ਵੀ ਮੇਰੇ ਨਾਲ ਆਹ ਗੱਲਬਾਤ ਹੋਈ ਹੈ।
ਉਹਨੇ ਦੱਸਿਆ।
ਜਿੱਥੋਂ ਤੱਕ ਅਸੀਂ ਫਿਰ ਦੁਬਾਰੇ ਇਹਨੂੰ ਹਸਪੀਟਲ ਲੈ ਕੇ ਗਏ 2 ਦਿਨ ਬਾਅਦ, ਜਦੋਂ ਬਲੀਡਿੰਗ ਹੋਣ ਲੱਗ ਗਈ, ਪੇਨ ਹੋਣ ਲੱਗ ਗਿਆ, ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿ ਇਹ ਪਾਸਟਰਾਂ ਦੇ ਨਾਂ ਤੇ ਇੱਕ ਜਸ਼ਨ ਗਿੱਲ ਇੱਕ ਕਲੰਕ ਹੈ ਤੇ ਇਸ ਟਾਈਮ ਇਹ ਡਰਦਾ ਫਿਰਦਾ ਜੰਮੂ 'ਚ, ਇਸ ਟਾਈਮ ਪੰਜਾਬ ਛੱਡ ਕੇ ਜੰਮੂ 'ਚ ਚਰਚ ਚਲਾਉਂਦਾ ਪਿਆ। ਪੁਲਿਸ ਨੂੰ ਪਤਾ ਹੈ, ਫਿਰ ਵੀ ਉਹਨੂੰ ਹੱਥ ਨਹੀਂ ਪਾ ਰਹੀ। ਦੱਸੋ ਕਿੱਦਾਂ ਦਾ ਪ੍ਰਸ਼ਾਸਨ ਹੈ ਗੁਰਦਾਸਪੁਰ ਦਾ? ਡੀਐਸਪੀ, ਐਸਐਚਓ, ਹੋਰ ਥਾਣੇ ਦੇ ਮੁਨਸ਼ੀ ਜਿਹੜੇ ਪੂਰੀ ਉਹਦੀ ਸਪੋਰਟ ਕਰਦੇ ਨੇ, ਯਾਨੀ ਪੈਸਾ ਲੈ ਕੇ ਸਪੋਰਟ ਕਰਦੇ ਨੇ, ਇਹੀ ਕਹਿ ਸਕਦੇ ਆ, ਤਾਂ ਹੋਰ ਤਾਂ ਕੋਈ ਕਹਿ ਨਹੀਂ ਸਕਦੇ ਸੀ।
मेडिकल नेग्लिजेंस का भी केस आप लोग डालोगे?
ਹਾਂਜੀ,
मेडिकल नेग्लिजेंस, क्योंकि हॉस्पिटल की कार्रवाई के बाद डेथ हुई।
तो जो हॉस्पिटल जिसमें है, उसके ऊपर नेग्लिजेंस का केस नहीं हुआ?
ਨਹੀਂ, ਉਹ ਹੈਗਾ ਭਾਜੀ, ਨੈਗਲੀਜੈਂਸ ਦਾ ਕੇਸ ਹੈਗਾ ਉਹ 'ਚ? ਹਸਪੀਟਲ 'ਤੇ ਕੇਸ ਕੀਤਾ ਤੁਸੀਂ? ਹੈਂ?
ਨਹੀਂ ਜੀ, ਨਹੀਂ, ਇਹ ਆਪਾਂ ਜਿਹੜੀ ਗੁਰਦਾਸਪੁਰ ਤੋਂ ਆਪਾਂ ਕਰਾਇਆ ਹੀ ਹੈ ਨਾ, ਉਹ 'ਤੇ ਮੈਂ ਕੀਤਾ ਸੀ ਅਤੇ ਉਹ ਜਿਹੜੇ ਪੁਲਿਸ ਵਾਲਿਆਂ ਨੇ ਜੀ, ਉਹਨੂੰ ਕਹਿੰਦੇ ਆ ਵੀ ਇਹਦੀ ਡਿਊਟੀ ਨਹੀਂ ਹੈ ਉਸ ਟਾਈਮ ਜੀ।
ਨਹੀਂ ਕੀਤਾ, ਨਹੀਂ ਨਾ ਕੁਛ।
ਜਦ ਕਿ
ਬੋਲੋ, ਕੋਈ ਨੀ, ਬੋਲੋ।
ਜਦੋਂ ਜੀ ਮੈਂ ਆਪਣੀ ਬੇਟੀ ਨੂੰ ਹੋਸਪਿਟਲ ਗੁਰਦਾਸਪੁਰ 'ਚ ਲੈ ਕੇ ਗਿਆ ਜੀ, ਉਸ ਟਾਈਮ ਰਾਤ ਹੋਰ ਡਾਕਟਰ ਦੀ ਡਿਊਟੀ ਸੀ ਜੀ ਅਤੇ ਦਿਨੇ ਡਾਕਟਰ ਰਚਨਾ ਬਾਵਾ ਦੀ ਆਈ ਹੈ ਡਿਊਟੀ। ਉਹਨੇ ਆਪਣੀ ਡਿਊਟੀ ਦੇ ਦੌਰਾਨ ਉਦੋਂ ਉੱਥੇ ਸਰਪੰਚ ਆਇਆ, ਉਹਦਾ ਭਰਾ ਪਾਸਟਰ ਦਾ, ਅਤੇ ਪਾਸਟਰ ਹੀ ਅਤੇ ਇੱਕ ਅਣਪਛਾਤਾ ਬੰਦਾ ਸੀ ਜੀ। ਉਹਨਾਂ ਨੇ ਆਣ ਕੇ ਡਾਕਟਰ ਨੂੰ ਕਹਿ ਕੇ ਅਤੇ ਛੁੱਟੀ ਕਰਾ ਦਿੱਤੀ, ਅਤੇ ਜਦ ਕਿ ਡਾਕਟਰ ਦੀ ਮੇਰੇ ਕੋਲੋਂ ਪਰਚੀਆਂ ਹੈਗੀਆਂ ਨੇ, ਸਲਿੱਪ ਹੈਗੀ ਹੈ ਜੀ, ਜਿਹਦੇ ਵਿੱਚ ਡਾਕਟਰ ਨੇ ਉਹ ਇਲਾਜ ਨਹੀਂ ਕੀਤਾ ਅਤੇ ਆਪਣੇ ਸਾਈਨ ਉਹਦੇ ਕੀਤੇ ਦੇ ਆ। ਅਤੇ ਹੁਣ ਜਦੋਂ ਮੈਂ ਪੁਲਿਸ ਨੂੰ ਦੱਸਦਾ ਜਾ ਕੇ, ਅਤੇ ਪੁਲਿਸ ਵਾਲੇ ਕਹਿੰਦੇ ਇਹ ਤਾਂ ਆਪਣੀ ਡਿਊਟੀ, ਇਹਨੇ ਆਪਣੀ ਡਿਊਟੀ ਵਿੱਚ ਦਾਖਲ ਹੀ ਐਡਮਿਟ ਨਹੀਂ ਕੀਤਾ ਬੇਟੀ ਤੁਹਾਡੀ ਨੂੰ ਜੀ। ਅਤੇ ਜਦੋਂ ਮੈਂ ਹੁਣ ਸਾਰੇ ਕੋਈ ਪ੍ਰੂਫ ਵੀ ਉਹਨਾਂ ਨੂੰ ਦਿੰਦਾ ਪੁਲਿਸ ਨੂੰ ਜੀ, ਹੁਣ ਮੈਂ ਅਦਾਲਤ ਵਿੱਚ ਵੀ ਲਾਏ ਦੇ ਆ ਜੀ ਵੀ ਇਹ ਦੇਖੋ ਜੀ, ਇਹ ਡਾਕਟਰ ਦੇ ਸਾਈਨ ਆ, ਉਹਨੇ ਉੱਥੋਂ ਮਤਲਬ ਛੁੱਟੀ ਕਰਾ ਦਿੱਤੀ ਜੀ।
ਮਤਲਬ ਦੇਖੋ, ਇਹ ਦਰਦ ਭਰੀ ਕਹਾਣੀ ਹੈ ਜੀ ਇਹਦੀ। ਅਸੀਂ ਹੁਣ ਜਿਹੜਾ ਕਿ ਪੁਲਿਸ ਵਾਲੇ ਡਰਾਉਂਦੇ, ਉਹਨਾਂ ਦੀ ਅਸੀਂ ਕੇਸ ਦੀ, ਇਹਦੀ ਕੇਸ ਦੀ CBI ਤੋਂ ਜਾਂਚ ਕਰਾਵਾਂਗੇ ਬਈ ਜਿਹੜਾ ਤੁਸੀਂ ਕੀਤਾ ਝੂਠਾ ਪਰਚਾ, ਇਹ ਜਿਹੜਾ 304 ਦਾ ਕੀਤਾ ਐਕਸੀਡੈਂਟ 'ਚ, ਉਹਦੀ ਅਸੀਂ ਛਾਣਬੀਣ ਕਰਾਵਾਂਗੇ ਤੇ CBI ਤੱਕ ਜਾਵਾਂਗੇ। ਮੈਂ ਤੁਹਾਡੋਂ ਇਹੀ ਕਹਿਣਾ ਚਾਹੁੰਦਾ, ਜਿਹੜਾ ਪਾਸਟਰ ਹੈ, ਜਲਦ ਤੋਂ ਜਲਦ ਪੁਲਿਸ ਇਹਨੂੰ ਅਰੈਸਟ ਕਰੇ ਤੇ ਇਹਨੂੰ
ਅਤੇ ਕੁਲਵੰਤ ਕੌਰ ਦਾ ਨਾਮ ਵਿੱਚ ਪਾਉਣ ਜੀ।
ਤੇ ਕੁਲਵੰਤ ਕੌਰ ਦਾ ਨਾਮ ਵਿੱਚ ਪਾਉਣ। ਅਸੀਂ DGP ਦਫ਼ਤਰ ਤੇ ਹਾਈ ਕੋਰਟ, CBI ਨੂੰ ਆਪਾਂ ਕੇਸ ਦੀ ਜਾਂਚ ਕਰਾਵਾਂਗੇ। ਤੇ ਹੋਰ ਕੁਝ ਬੋਲਣਾ? ਬੋਲ ਦੋ, ਕੁਝ ਹੋਰ ਬੋਲਣਾ?
ਬਸ।
ਬਸ ਠੀਕ ਹੈ, ਧੰਨਵਾਦ ਜੀ, ਬਸ।
ਧੰਨਵਾਦ।